ਦੇਖ ਕੇ ਆਉਣੀ ਆ ਹਨਾ ਵੀ ਕੀ ਫੁਕਰੀਆਂ ਮਾਰੂਗੀ ਅੱਜ ਫੇਰ ਹਨਾ। ਖੜ ਕੇ ਤਾਂ ਆ ਗਈ ਮੈਂ।
ਨਾ ਹੋਵੇ ਤਾਂ ਢਾਹ ਜਾਣਾ। ਲੈ ਹੱਡ ਕੁੱਟ ਕੇ ਧਰ ਗਿਆ ਨਪੁੱਤੇ ਦਾ ਨਾ ਹੋਵੇ ਤਾਂ ਮਰ ਜਾਣਿਆ। ਤੂੰ ਮੇਰੇ ਹੱਡ ਬਿਨ ਗੱਲ ਤੋਂ ਕੁੱਟ ਗਿਆ, ਚੋਰੀ ਕਰ ਲਈ ਮੈਂ ਕਰ ਲਈ, ਤੇਰੇ ਕੀ ਦਸ ਦਗਾੜਾ ਵੱਜ ਗਿਆ।
ਭੂਆ ਸਤਿ ਸ੍ਰੀ ਅਕਾਲ। ਭੂਆ ਸਤਿ ਸ੍ਰੀ ਅਕਾਲ।
ਨੀ ਸਤਿ ਸ੍ਰੀ ਅਕਾਲ, ਆ ਜਾ, ਤੇਰੀ ਕਮੀ ਸੀਗੀ। ਹਾਂ, ਤੂੰ ਤਾਂ ਭੈਣੇ ਚੁਗਲ ਵੀ ਬਾਹਲੀ ਆ। ਆ ਗਈ।
ਭੂਆ ਤੂੰ ਕੁਛ ਕਿਹਾ ਸੀ?
ਨਹੀਂ ਮੇਰੀ ਗੱਲ ਸੁਣ, ਮੈਂ ਕੀ ਕਿਹਾ ਸੀਗਾ? ਆ ਤੇਰਾ ਆਇਆ ਫੁੱਫੜ ਥੋੜਾ ਰੁੱਝ ਜਾਣਾ, ਮੈਂ ਤਾਂ ਕੁੱਟ ਕੁੱਟ ਕੇ ਪੰਜਾਲੀ ਪਾ ਗਿਆ। ਕਹਿੰਦਾ ਤੂੰ ਚੋਰੀ ਕਰ ਲਿਆ, ਜੇ ਅਗਲਾ ਪੁਲਿਸ ਵਾਲਾ ਲਿਆਇਆ ਤਾਂ ਪੁਲਿਸ ਵਾਲੇ ਲਿਆ ਕੇ ਮੇਰਾ ਕੀ ਕਰ ਦੇਣਗੇ? ਉਹ ਪਿੱਛੇ ਪੁਲਿਸ ਵਾਲੇ ਸੌ ਦਾ ਨੋਟ ਦੇ ਕੇ ਪੁਲਿਸ ਵਾਲੇ ਭੱਜ ਜਾਣਗੇ।
ਜੇ ਭੂਆ ਜੇ ਭੂਆ ਭੂਆ ਜੇ ਤੂੰ ਹਨਾ ਚੋਰੀ ਕੀਤੀ ਹੋਊਗੀ ਫੇਰ ਹੀ ਅਗਲੇ ਆਏ। ਹੂੰ।
ਨਹੀਂ ਮੈਂ ਚੋਰੀ ਚੂਰੀ ਕਿੱਥੋਂ ਕਰਦੀ ਆਂਗੀ? ਮੈਂ ਤਾਂ ਚੋਰੀ ਕਰਨ ਦੀ ਢੂਹੀ ਨਹੀਂ ਮਾਰਦੀ, ਚੋਰੀ ਦੀ ਪੰਡ ਚੱਕ ਕੇ ਲਈ ਆ। ਤੇ
ਭੂਆ ਸਾਡਾ ਤੁਹਾਡਾ ਝੂਲਾ ਕਾਕੇ ਦਾ ਗਾ।
ਹੂੰ ਮੈਂ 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 ਤੁਹਾਨੂੰ ਕਿਹਾ ਬ੍ਰਾਂਡਡ ਚੀਜ਼ ਦੇ ਹੱਥ ਨਾ ਲਾਇਆ ਕਰੋ। ਇਹ ਤਾਂ ਸਾਢੇ ਪੰਦਰਾਂ ਕਰੋੜ ਦਾ ਆਇਆਗਾ, ਪਤਾ ਨਹੀਂ ਕਿਹੜੇ ਦੇਸੋਂ, ਪਤਾ ਨਹੀਂ ਕੀ ਜਰਮਨੀ ਜਰਮਨੀ ਕਹਿੰਦੇ ਸੀਗੇ ਤੈਨੂੰ।
ਭੂਆ ਆਪਣੇ ਇੱਥੇ ਬਠਿੰਡੇ ਸ਼ਹਿਰ 'ਚ ਤਾਂ ਇਹ ਸੋਲਾਂ ਸੌ ਦਾ ਵਿਕੀ ਜਾਂਦਾ ਗਾ।
ਉਹ ਕਿੱਡੀ ਚਲਾਕ ਆ। ਮੇਰੀ ਗੱਲ ਸੁਣ, ਇਹ ਤਾਂ ਇਹ ਸਾਡੇ ਸਾਡੀਆਂ ਚੀਜ਼ਾਂ ਤਾਂ ਭੈਣੇ ਬਾਹਲੀਆਂ ਮਹਿੰਗੀਆਂ ਆਉਂਦੀਆਂ, ਸਾਡੀਆਂ ਚੀਜ਼ਾਂ ਤਾਂ ਹੀ ਆਉਂਦੀਆਂ, ਤੁਸੀਂ ਮੋੜ ਨਾ ਦਿਆ ਕਰੋ ਮੈਨੂੰ। ਨਾਲੇ ਸਾਨੂੰ ਸਾਡੀ ਭੂਆ ਦਾ ਪਤਾ ਵਾ ਤੇ ਮਰ ਜਾਣਾ।
ਫੁਕਰੀਆਂ ਮਾਰਨੋਂ ਹਜੇ ਵੀ ਨਹੀਂ ਹਟੀ ਭੂਆ।
ਮੈਨੂੰ ਕੁਛ ਕਿਹਾ ਸੀਗਾ?
ਨਾ ਭੂਆ, ਮੈਂ ਤੈਨੂੰ ਕੀ ਕਹਿਣਾ।
ਨਹੀਂ ਮਰ ਜਾਣਾ, ਮੈਨੂੰ ਕੀ ਕਹਿੰਦਾ, ਤੇਰੇ ਵਰਗੂਆਂ ਤਾਂ ਮੈਨੂੰ ਪੰਜਾਹ ਮਿਲ ਜਾਣ। ਹੂੰ, ਮੇਰੇ 'ਚ ਕੁਛ ਖਾਸ ਆ ਹੁਣ ਵੀ ਤੈਨੂੰ ਮੇਰੇ ਵਰਗੂ ਹੀ ਮਿਲਣ, ਉਹ ਕਿਤੋਂ ਦਾ ਮਲਾਊ ਨਾ ਹੋਵੇ ਤਾਂ ਤੈਨੂੰ ਕੌਣ ਸਾਕ ਕਰਦਾ ਸੀਗਾ? ਕਰਦੇ ਮੇਰੇ ਪੇਕੇ ਸਾਕ। ਹੂੰ ਢਹਿ ਜਾਣਾ ਨਾ ਹੋਵੇ ਤਾਂ ਨਹੀਂ ਹੱਡ ਕੁੱਟ ਕੇ ਧਰ ਗਿਆ।
ਭੂਆ ਸੱਚ ਫਿਰ ਐਂ ਤਾਂ ਦੱਸ ਦੇ ਵੀ ਇਹ ਕਿਹੜੇ ਦੇਸੋਂ ਆਇਆਗਾ।
ਨੀ ਨਹੀਂ ਇਹ ਤਾਂ ਪਤਾ ਨਹੀਂ ਭੈਣ ਕਿਹੜਾ ਦੇਸ ਜਾਂ ਕਹਿੰਦੇ ਸੀਗੇ, ਇਹ ਲਿਆਂਦਾ ਤਾਂ ਤੂੰ ਤੋਂ ਹੀ ਆ। ਇਹ ਤਾਂ ਪਤਾ ਨਹੀਂ ਕਿਹੜਾ ਦੇਸ ਜਾਂ ਕਹਿੰਦੇ ਸੀਗੇ ਇਹ ਜਰਮਨੀ ਜੁਰਮਨੀ ਤੇ ਇਹ ਨਾ ਸਾਡੇ ਤਾਂ ਹੁਣ ਮੈਨੂੰ ਤਾਂ ਇਹ ਨਾਂ ਦਾ ਹੀ ਨਹੀਂ ਪਤਾ ਨੀ ਕੁੱਤੇ ਦਾ ਪਤਾ ਨਹੀਂ ਕਿਹੜਾ ਦੇਸ ਸੀਗਾ। ਲੈ ਹੁਣ ਮੈਂ ਤੈਨੂੰ ਕਿਹੜਾ ਦੇਸ ਦੱਸ ਦੇਸ ਦਾ ਪਤਾ ਹੀ ਨਹੀਂ, ਮੈਨੂੰ ਤਾਂ ਦੇਸਾਂ ਦੇ ਨਾਂ ਦਾ ਨਹੀਂ ਪਤਾ। ਦੇਸ ਤਾਂ ਨਾ ਮੈਂ ਇਹ ਯਾਦ ਕਰਕੇ ਦੱਸੂਗੀ ਤੈਨੂੰ।
ਅੱਛਾ ਭੂਆ।
ਹਾਂ
ਚੱਲ।
ਮਾਸੀ ਕੋਲੇ ਜਾ ਕੇ ਆਉਣੇ ਆ। ਤਾਂ ਮਾਸੀ ਗੱਪ ਜੇ ਵੀ ਵਾਲੇ ਮਾਰਦੀ ਹੁੰਦੀ ਆ, ਇਹਦੀਆਂ ਫੁਕਰੀਆਂ ਮੈਨੂੰ ਸੁਣ ਕੇ ਆਉਣ ਦੇ। ਸਤਿ ਸ੍ਰੀ ਅਕਾਲ ਮਾਸੀ, ਕਿਵੇਂ ਆ?
ਦੇ ਆ ਗਿਆ ਮੈਂ। ਅੱਛਾ ਆ ਗਿਆ, ਹਾਂ ਚੰਗਾ ਹੋ ਗਿਆ, ਚੰਗਾ ਹੋ ਗਿਆ ਆ ਗਿਆ।
ਬੁੱਢਾ ਵੀ ਨਹੀਂ ਸੀ। ਹਾਂ ਹਾਂ ਮਾਸੀ ਆ ਰਿਹਾ। ਕਿਵੇਂ ਆ ਮਾਸੀ?
ਮੈਂ ਠੀਕ ਨਹੀਂ ਵੀਰ, ਮੈਂ ਤਾਂ ਨਾ ਬਿਮਾਰ ਹੋਈ ਬੈਠੀ ਹਾਂ, ਤਿੰਨ ਚਾਰ ਦਿਨ ਹੋ ਗਏ ਬਿਮਾਰ ਹੋਈ ਨੂੰ। ਅੱਗੇ ਤਾਂ ਕਦੇ ਆ ਗਿਆ ਮਾਸੀ, ਆ ਗਿਆ ਭੂਆ, ਹੁਣ ਪੁੱਤੇ ਦੀ ਭੂਆ ਮਾਸੀ ਕੋਈ ਬਿਮਾਰ ਹੋ ਗਈ।
ਉਹਦੇ ਅਸੀਂ ਆਏ ਤਾਂ ਸੀਗੇ, ਉਹਦੇ ਤੋਂ ਸਾਨੂੰ ਕੰਮ ਤੇ ਲਾ ਲਿਆ।
ਮੈਂ ਕੰਮ ਦੀ ਮਾਰੀ ਤਾਂ ਮੈਂ ਹੁਣ ਡੀਕੀ ਜਾਂਦੀ ਸੀ। ਆਹ ਦੇਖ ਲੈ ਕਿੰਨਾ ਕੂੜਾ ਬਾੜਾ।
ਤਾਈਓ ਨੀ ਤੇਰੇ ਕੋਲੇ ਆਉਂਦੇ ਫਿਰ।
ਤੇ ਮੇਰੀ ਗੱਲ ਸੁਣ, ਕੰਮ ਬਣਾ ਕਰਾ ਕਰਾ ਬਣਾਉ ਰੇਲ ਤੇਰੀ। ਮੇਰੀ ਗੱਲ ਸੁਣ, ਮੈਂ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ ਚੰਗਾ ਹੋ ਗਿਆ ਤੂੰ ਆ ਗਿਆ।
ਹੈਂ?
ਤੇ ਉਹ ਨਾ ਮੇਰੀ ਗੱਲ ਸੁਣ, ਆਹ ਦੇਖ ਲੈ ਸਾਡਾ ਤਾਂ ਕੰਮ ਇੰਨਾ ਦੇਸਾਂ ਦਾ ਪਿਆ ਗਾ, ਹੁਣ ਆਹੀ ਬਿਮਾਰ ਹੋ ਕੇ ਪਿਆ ਕਰੂ। ਮੇਰੀ ਗੱਲ ਸੁਣ, ਤੇ ਮੈਂ ਤਾਂ ਨਾ ਕੀ ਕਰਾਂ, ਅੱਗੇ ਤਾਂ ਆਹ ਕੁੜੀ ਜੀ ਸੀਗੀ, ਆ ਜਾਂਦੀ ਸੀਗੀ ਤੇ ਕੰਮ ਦਾ ਇਹ ਵੀ ਡੱਕਾ ਨਹੀਂ ਤੋੜ ਕੇ ਰਾਜੀ। ਰੋਟੀਆਂ ਖਾਂਦੇ ਤੁਸੀਂ ਪੱਚੀ ਪੱਚੀ। ਤੇ ਮੇਰੀ ਗੱਲ ਸੁਣ ਨਾ, ਮੈਂ ਤਾਂ ਕੁਛ ਨਹੀਂ ਕਿਹਾ ਸੀ।
ਕੀ ਕੁਛ ਕਿਹਾ ਸੀ ਭੂਆ?
ਮੈਂ ਤਾਂ ਆ ਕੇ ਆਏਂ ਆਖਿਆ, ਮੇਰੇ ਭਾਣਜੇ ਭਾਣਜੀਆਂ ਵਿਚਾਰੇ ਦੋ ਦੋ ਰੋਟੀਆਂ ਨਹੀਂ ਖਾਂਦੇ ਗੇ। ਆਹ ਨੰਗ ਜਿਹਾ ਜੱਟ ਰੋਜ਼ ਸੁਣਾ ਦਿੰਦਾ, ਕਹਿੰਦਾ ਕੰਮ ਤਾਂ ਕਰਦੇ ਨਹੀਂ, ਤੇਰੇ ਪੇਕੇ ਤੇਰੇ ਤੇਰੀ ਭੈਣ ਦੇ ਜਵਾਕ ਰੋਜ਼ ਆ ਜਾਂਦੇ ਹੈਗੇ। ਵੇ ਕੰਜਰਾ, ਮੈਨੂੰ ਤੂੰ ਮੇਰੀ ਗੱਲ ਸੁਣ, ਕੰਜਰਾ ਰੋਜ਼ ਕੁੱਟ ਕੇ ਕੱਢਦਾ ਤਾਂ ਹੀ। ਮੇਰੀ ਗੱਲ ਸੁਣ ਲਾ।
ਆ ਝੂਲਾ ਕਿੱਥੋਂ ਲਿਆਂਦਾ ਤੁਸੀਂ?
ਵੇ ਝੂਲੇ ਪਿੱਛੇ ਤਾਂ ਅੱਗੇ ਉਹ ਕੁੜੀ ਜੀ ਆਈ ਸੀਗੀ, ਤੇਰੀ ਭਾ ਉਹਦੀ ਮੇਰੀ ਭਤੀਜੀ, ਤੇ ਫਿਰ ਪਤਾ ਕੀ ਆ, ਉਹ ਝੂਲੇ ਬਾਰੇ ਪੁੱਛੀ ਗਈ। ਨਾਲੇ ਸਾਨੂੰ ਪਤਾ ਗਾ ਵੀ ਬ੍ਰੈਂਡਡ ਚੀਜ਼ ਤੋਂ ਬਿਨਾਂ, ਮੈਂ ਤਾਂ ਕਦੇ ਬ੍ਰੈਂਡਡ ਚੀਜ਼ ਤੋਂ ਬਿਨਾਂ ਚੀਜ਼ ਨਹੀਂ ਲਿਆਂਦੀ ਗੀ।
ਉਹ ਤਾਂ ਸਿੰਗੋ ਤੋਂ ਹੀ ਲਿਆਂਦਾ ਹੋਊ, ਗੱਪ ਮਾਰਦੀ ਆ ਤੁਸੀਂ।
ਮੈਨੂੰ ਕੁਛ ਕਿਹਾ ਸੀਗਾ?
ਨਹੀਂ ਨਹੀਂ, ਮੈਂ ਤੈਨੂੰ ਤੈਨੂੰ ਕੁਛ ਵੀ ਆ।
ਵੇ ਮੇਰੀ ਗੱਲ ਸੁਣ ਲਾ, ਮੈਂ ਨਾ ਗੱਪ ਨਹੀਂ ਮਾਰਦੀ ਹੁੰਦੀ ਗੀ।
ਮਣੀ ਮਣੀ
ਗੱਪ ਮਾਰਦੀ ਤੈਨੂੰ ਪਤਾ ਮੈਨੂੰ ਜਮਾ ਆਦਤ ਨਹੀਂ ਗੀ। ਅੱਗੇ ਤੇਰਾ ਮਾਸੜ ਆਇਆ, ਭੱਜ ਕੇ ਮੈਨੂੰ ਬੋਲਦਾ, ਮੇਰੇ ਤਾਂ ਹੱਡ ਕੁੱਟ ਕੇ ਧਰ ਗਿਆ, ਕਹਿੰਦਾ ਤੂੰ ਤਾਂ ਚੋਰੀ ਕਰ ਲਈ। ਚੋਰੀ ਦੱਸ ਵੱਢਣ ਜੋਕਰ ਆ। ਮੈਂ ਚੋਰੀ ਵਾਲੇ ਪੈਸੇ ਤੇਰੇ ਵਾਲੇ ਮੈਂ ਸਾਂਭ ਕੇ ਰੱਖ ਲਏ।
ਮੈਂ ਤਾਂ ਕੱਲ ਵੀ ਮੈਨੂੰ ਦੱਸਦੀ ਸੀਗੀ ਹੈਰੀ ਤੇਰੀਆਂ ਗੱਲਾਂ, ਕਹਿੰਦੀ ਲੱਗਦੀ ਤਾਂ ਮਾਸੀ, ਕਹਿੰਦੀ ਚੋਰਨ ਜੀ ਹੈਰੀ, ਕਹਿੰਦੀ ਇਹ ਝੂਲਾ ਮੈਂ ਤਾਂ ਲੱਗਦਾ ਮਾਸੀ ਤੂੰ ਇਹ ਝੂਲਾ ਵੀ ਚੋਰੀ ਚੋਰੀ ਕਰਕੇ ਲਿਆਈ ਹੋਏਗੀ।
ਵੇ ਕਿੱਥੋਂ ਵੇ ਸੱਚ ਹਮ, ਇਹ ਇਹ ਤਾਂ ਪੂਰਾ ਸਾਢੇ ਪੰਦਰਾਂ ਕਰੋੜ ਦਾ ਆਇਆ ਹੈ ਝੂਲਾ, ਬ੍ਰਾਂਡਡ ਤੋਂ ਬਿਨਾਂ ਅਸੀਂ ਵਰਤਦੇ ਨਹੀਂ।
ਹੁਣ ਮਾਸੀ ਨੇ ਸੱਚ ਬੋਲਤਾ, ਹੁਣ ਮਾਸੀ ਗੱਪ ਮਾਰਦੀ ਆ।
ਤੇ ਮੇਰੀ ਗੱਲ ਸੁਣ, ਲਿਆਂਦਾ ਤਾਂ ਚੋਰੀ ਹੋਈ ਸੀ। ਤੇ ਮੇਰੀ ਗੱਲ ਸੁਣ, ਇਹ ਤਾਂ ਸਾਢੇ ਪੰਦਰਾਂ ਨਾ ਵੇ ਕਿੱਥੋਂ ਆ, ਮੈਂ ਤਾਂ ਤੈਨੂੰ ਐ ਕਹਿੰਦੀ ਚੋਰੀ ਚੂਰੀ ਦੀ ਮੈਂ ਢੂਹੀ ਨਹੀਂ ਮਾਰਦੀ।
ਹੈ ਮੈਨੂੰ ਸੁਣਿਆ ਚੋਰੀ ਲਿਆਂਦਾ ਸੀ ਆ ਕੇ।
ਨਾ ਨਾ ਨਾ, ਮੈਂ ਤਾਂ ਤੈਨੂੰ ਦੱਸੀ ਜਾਂਦੀ ਹੈਗੀ।
ਅੱਛਾ,
ਮੈਂ ਤਾਂ ਨਾ ਆਹ ਬੂਟ ਇਹ ਤਾਂ ਪਤਾ ਨਹੀਂ ਇਹ ਵੀ ਕਿਹੜੇ ਦੇਸੋਂ ਮੰਗਵਾਏ ਸੀਗੇ, ਹੁਣ ਪਤਾ ਨਹੀਂ ਇਹ ਤਾਂ ਡਬਈ ਡੁਬਈ ਚੋਂ ਮੰਗਵਾਏ ਸੀਗੇ।
ਮੈਂ ਤਾਂ ਵੀ ਚੋਰੀ ਕੀਤੀ ਲੱਗਦੇ ਆ।
ਕਿਹੜੇ ਚੋਰੀ? ਵੇ ਤੈਨੂੰ ਮੈਂ ਚੋਰੀ ਵਾਲੀ ਲੱਗਦੀ ਹੈਗੀ?
ਹਾਏ ਨਹੀਂ, ਮੈਂ ਤਾਂ ਉਹੀ ਪੁੱਛਿਆ ਸੀ।
ਨਾ ਤੁਸੀਂ ਇੱਕ ਮੇਰੇ ਕੋਲੇ ਆ ਕੇ ਮੇਰੀ ਗੱਲ ਸੁਣ, ਕਮਾਂਟਲ ਪੱਕਾ ਤੁਸੀਂ ਸਮਾਨ ਖਾ ਜਾਂਦੇ, ਉਹ ਮੈਂ ਤੁਹਾਨੂੰ ਚੋਰੀ ਦਾ ਖਵਾਉਂਦੀ ਆ? ਖਵਾਉਂਦੀ ਤਾਂ ਸਾਰੀ ਚੋਰੀ ਦਾ। ਤੇ ਮੇਰੀ ਗੱਲ ਸੁਣ, ਤੇ ਕਮਾਂਟਲ ਇੱਕ ਜਾਣਾ ਸਮਾਨ ਤੁਸੀਂ ਕਿੰਨਾ ਕਿੰਨਾ ਖਾ ਜਾਂਦੇ ਹੋ, ਤੇ ਤੁਹਾਨੂੰ ਆਏਂ ਨਹੀਂ ਪਤਾ ਲੱਗਦਾ ਗਾ ਵੀ ਇੰਨਾ ਇੰਨਾ ਤੁਹਾਨੂੰ ਸਮਾਨ ਖਵਾਉਂਦੀ ਹਾਂ ਮੈਂ। ਹੂੰ, ਇੰਨਾ ਇੰਨਾ ਸਮਾਨ ਖਾ ਕੇ ਮੇਰਾ ਹਜੇ ਚੋਰੀਆਂ ਪਰਖਦੇ। ਤੇ ਭਰਾਵਾ ਪੁੱਛਣਾ, ਮੈਂ ਤਾਂ ਨਾ ਹੁਣ ਜਾਊਂਗੀ ਮੰਡੀ, ਲਿਆਉਂਗੀ ਚੋਰੀ ਕਰਕੇ ਬਥੇਰਾ ਸਮਾਨ ਹੋਰ। ਤੇ ਖਾਣ ਵਾਲਾ ਸਮਾਨ ਤਾਂ ਨਾ ਮੈਂ ਢੇਰ ਲਾ ਕੇ ਰੱਖਦੀ ਹਾਂ, ਬ੍ਰੈਂਡਡ ਚੀਜ਼ ਤੋਂ ਬਿਨਾਂ ਮੈਂ ਖਾਂਦੀ ਨਹੀਂ। ਇੱਕ ਤਾਂ ਕੀ ਕਰਾਂ ਤੁਹਾਡੇ ਵਾਸਤੇ ਸਰ।
ਆ ਸੂਟ ਵੀ ਨਵਾਂ ਲਿਆਂਦਾ ਮਾਸੀ।
ਇਹ ਇਹਦੇ ਬਾਰੇ ਤਾਂ ਤੂੰ ਨਾ ਹੀ ਪੁੱਛ, ਇਹਦੇ ਬਾਰੇ ਤਾਂ ਮੇਰੇ ਕੋਲ ਸਹੇਲੀਆਂ ਆਈਆਂ ਭਾਈ।
ਆਹ ਸਟੋਰਾਂ ਵੱਜੀ ਜਾਂਦੀਆਂ, ਢਾਕਲਾ ਢਾਕਲਾ।
ਵੇ ਮੇਰੀ ਗੱਲ ਸੁਣ ਵੇ, ਵੇ ਤੂੰ ਐਨਕ ਲਾ ਕੇ ਆਇਆ ਕਰ ਮੇਰੇ ਕੋਲ, ਤੈਨੂੰ ਪਤਾ ਸੀ
ਓ ਐ ਕਹਿ ਨਹੀਂ ਸਾਨੂੰ ਲਿਆ ਦੇ, ਤੂੰ ਤਾਂ ਬਾਸੀ ਬਾਹਰਲੇ ਦੇਸ਼ਾਂ ਤੋਂ ਆਰਡਰ ਉਡਰ ਕਰਦੀ ਰਹਿੰਦੀ ਹੈਗੀ।
ਮੈਂ ਐਨਕ ਊਨਕ ਕੋਈ ਲਾਉਂਦੀ ਨਹੀਂ, ਮੈਂ ਤਾਂ ਪਰਾਡਾ ਲਾਉਣੀ ਆ, ਪਰਾਡਾ। ਉਹ ਪਰਾਡਾ ਹੀ ਕਹਿੰਦੇ ਹੁੰਦੇ ਆਏ ਤਾਂ ਮੈਨੂੰ ਵੀ ਨਹੀਂ ਪੱਕਾ ਪਤਾ।
ਗੱਪ ਮਾਰਦੀ ਮਾਸੀ ਨੂੰ, ਤੂੰ ਸੇਲੇ ਤੋਂ ਲਿਆਂਦੀ ਮੇਲੇ ਤੋਂ।
ਮੇਰੀ ਗੱਲ ਸੁਣ ਲਾ, ਤੇ ਮੈਂ ਤਾਂ ਲਿਆਉਣੀ ਪਰਾਡਾ। ਤੇ ਭਾਈ ਆਹ ਮੇਰੇ ਕੋਲ ਸਹੇਲੀਆਂ ਆਈਆਂ, ਮੇਰੇ ਕੋਲ ਸਹੇਲੀਆਂ ਆਈਆਂ ਚਾਰ, ਦੋ ਨੂੰ ਤਾਂ ਦੇਖ ਕੇ ਦੌਰਾ ਪੈ ਵੇ ਮੇਰੇ ਸਹੇਲੀਆਂ ਬਥੇਰੀਆਂ ਆਉਣਗੀਆਂ, ਉਹ ਮੇਰੇ ਨਾਲ ਦੀਆਂ ਚੋਰਨੀਆਂ ਉਹ ਹੈ।
ਤੇਰੀਆਂ ਵੀ ਸਹੇਲੀਆਂ ਹੈਗੀਆਂ ਮਾਸੀ?
ਤੇ ਮੇਰੀ ਗੱਲ ਸੁਣ ਲਾ, ਤੇ ਦੋ ਨੂੰ ਤਾਂ ਦੌਰਾ ਪੈ ਗਿਆ ਤੇ ਦੋਵਾਂ ਨੂੰ ਆ ਕੇ ਤੇ ਮੈਂ ਆਖਿਆ ਬੂ ਮੈਂ ਮਰ ਜਾ ਤੂੰ ਕਿੱਡੀ।
ਭਾਈ ਗੱਪ ਕਿੱਡੇ ਕਿੱਡੇ ਮਾਰਦੀ ਆ ਮਾਸੀ, ਮੈਂ ਤਾਂ ਕੰਨ ਦੇ ਹੋਣ ਲੱਗ ਗਈ।
ਮੈਨੂੰ ਕੁਛ ਕਿਹਾ ਸੀਗਾ?
ਨਹੀਂ ਨਹੀਂ ਮਾਸੀ।
ਤੇ ਮੇਰੀ ਗੱਲ ਸੁਣ ਲਾ, ਇੰਨਾ ਸਾਨੂੰ ਬ੍ਰੈਂਡਡ ਸਮਾਨ ਖਵਾਉਣੀ ਹੈਗੀ, ਖਾਣ ਵਾਲਾ ਸਮਾਨ। ਮੇਰੇ ਤਾਂ ਚੈਕਿੰਗ ਕਰਕੇ ਆਉਂਦੀ ਹੈਗੀ, ਮੇਰੇ ਵਰਗੀ ਨੂੰ ਬੜੀ ਨੂੰ ਚਾਹ ਦਾ ਗਲਾਸ ਤਾਂ ਜੁੜਦਾ ਹੈ। ਮੇਰੀ ਗੱਲ ਸੁਣ ਲਾ, ਤੇ ਮੇਰੇ ਨਾਲ ਚੈਕਿੰਗ ਹੋ ਕੇ ਆਉਂਦੀ ਹੈ ਸਮਾਨ ਨੂੰ ਬਾਹਰਲੇ ਦੇਸੋਂ, ਤੇ ਭਾਈ ਮਾੜਾ ਸਮਾਨ।
ਓਹ, ਮੈਂ ਸੁਣਿਆ ਮਾਸੀ ਤੂੰ ਤਾਂ ਸਮੋਸਾ ਵੀ ਬਾਨਵੇਂ ਕਰੋੜ ਦਾ ਖਾਂਦੀ ਆ।
ਹੂੰ, ਬਾਨਵੇਂ ਦਾ ਕਿਹਨੇ ਕਹਤਾ ਤੈਨੂੰ ਬਾਨਵੇਂ ਦਾ? ਛਿਆਨਵੇਂ ਕਰੋੜ ਦਾ। ਹੂੰ, ਦੋ ਰੁਪਈਆਂ ਵਾਲਾ ਸਮੋਸਾ ਨਹੀਂ ਜੁੜਦਾ। ਮੇਰੀ ਗੱਲ ਸੁਣ, ਛਿਆਨਵੇਂ ਕਰੋੜ ਦਾ ਸਮੋਸਾ ਆਇਆ ਮੇਰਾ ਇੱਕ ਮੰਡੀ 'ਚੋਂ ਭਰਾਵਾ ਬੜੀ
ਹੈ ਮਾਸੀ? ਊਂ ਤਾਂ ਮੈਨੂੰ ਪਤਾ ਮਾਸੀ ਤਾਂ ਮੇਲਿਆਂ 'ਚ ਉਹ ਪੰਜ ਪੰਜ ਰੁਪਈਆ ਪਿੱਛੇ ਤਾਂ ਲੜੀ ਜਾਂਦੀ ਰਹਿੰਦੀ ਆ ਇਹ ਵੀ ਆਹ ਸਮੋਸਾ ਭਾਈ ਪੰਜ ਦਾ ਨਾ ਲਾ, ਮੈਂ ਤਾਂ ਦੋ ਦਾ ਹੀ ਲਾ।
ਨਹੀਂ, ਇਹ ਤਾਂ ਹੁਸ਼ਿਆਰ ਵਾਲੇ ਆ, ਨਹੀਂ ਮੇਰੇ ਭੇਤ ਲੈਣ ਆਉਂਦੇ ਹੈਗੇ। ਤੇ ਹੁਣ ਹਾਰ ਕੇ ਮੈਂ ਤਾਂ ਇੱਥੇ ਪੀਂਘਾ ਧਰਿਆ। ਮੈਂ ਆਖ ਮੇਰੀ ਗੱਲ ਸੁਣ, ਪੀਂਘਾ ਸੁੱਖ ਨਾਲ ਬਾਹਰਲੇ ਦੇਸੋਂ ਲਿਆਂਦਾ, ਚਾਰ ਭੈਣਾਂ ਭਾਈਆਂ ਨੇ।
ਆ ਵੀ ਬਾਹਰਲੇ ਦੇਸ਼ੋਂ ਲਿਆਂਦਾ, ਮੈਂ ਖੇਡ ਲੈਂਦੇ ਨਾਲ।
ਵੇ ਹਾਏ ਵੇ ਵੇ ਬ੍ਰੈਂਡਡ ਆ ਇਹ, ਬ੍ਰੈਂਡਡ ਆ, ਹੱਥ ਨਾਲ ਲਾ, ਬ੍ਰੈਂਡਡ ਆ, ਬ੍ਰੈਂਡਡ।
ਹਾਏ,
ਇਹ ਇਹ ਚੀਜ਼ਾਂ ਨੂੰ ਨਾ ਤੁਸੀਂ ਨਾ ਹੱਥ ਲਾਇਆ ਕਰੋ, ਇਹ ਮੇਰੇ ਵੇ ਨਹੀਂ ਨਹੀਂ, ਪੰਜ ਰੁਪਈਆਂ ਦਾ ਛਣਕਣਾ ਗਾ ਇਹ।
ਦੇਖ ਲੈਂਦੇ ਮਾਸੀ।
ਮੇਰੀ ਗੱਲ ਸੁਣ ਲਾ, ਇਹ ਪਤਾ ਕੀ ਹੈ, ਇਹ ਐਂ ਚੱਲ ਤੂੰ ਦੂਰੋਂ ਦੂਰੋਂ ਦੇਖ ਲਾ, ਕੋਲੇ ਹੋ ਕੇ ਨਾ ਦੇਖ ਲਾ। ਸੋਹਣਾ ਤਾਂ ਹੈਗਾ।
ਮਾੜਾ ਹੱਥ ਲਾ ਕੇ।
ਚੱਲ ਮਾੜਾ ਜਿਹਾ ਹੱਥ ਲਾ ਕੇ ਦੇਖ ਲਾ, ਮਾੜਾ ਜਿਹਾ ਹੱਥ ਲਾ ਕੇ ਦੇਖ ਲਾ, ਐਂ ਤਾਂ ਕੋਈ ਗੱਲ ਨਹੀਂ। ਵੇ ਮੇਰੀ ਗੱਲ ਸੁਣ ਲਾ, ਵੇ ਉਹ ਜਿਹੜਾ ਮੁੰਡਾ ਜਾ ਆਉਂਦਾ ਦੂਜਾ ਮੇਰਾ ਭਤੀਜਾ, ਉਹ ਵੀ ਤੁਸੀਂ ਕੰਜਰ ਵਾਲੇ, ਤੁਸੀਂ ਖਾਨਾ ਖਾਨੇ ਵਾਲੇ, ਪਰ ਮੈਨੂੰ ਨਾ ਤਾਂ ਖਾ ਜਾਂਦੇ, ਨਾਲੇ ਤੁਸੀਂ ਮੇਰੀ ਕਦਰ ਨਹੀਂ ਕਰਕੇ ਜਾਂਦੇ ਖਵਾਉਣੀ।
ਨਾ ਹੈ ਮਾਸੀ, ਨਾਲੇ ਤਾਂ ਤੂੰ ਸਾਨੂੰ ਕੰਮ ਕਰਾਈ ਜਾਂਦੀ ਰਹਿੰਦੀ ਹੈਗੀ। ਕੀ ਅਸੀਂ ਬਸ ਘੱਟੋ ਨਾ ਘੱਟ ਪੱਚੀ ਪੱਚੀ ਰੋਟੀ ਖਾਂਦੇ, ਜਿਹੜਾ ਬਾਹਲਾ ਖਾਇਆ ਜਾਂਦੀ ਹੈ ਤੇਰਾ। ਤੂੰ ਨਿੰਦਦੀ ਰਹਿੰਦੀ ਹੈ ਸਾਨੂੰ ਹਰ ਇੱਕ ਕੋਲੇ।
ਵੇ ਮੇਰੀ ਮੇਰੀ ਗੱਲ ਸੁਣ, ਤੁਸੀਂ ਮੇਰਾ ਸਾਢੇ ਦਸ ਲੱਖ ਰੁਪਈਆ ਖਾ ਗਏ ਤੇ ਹਜੇ ਕੰਮ ਤੁਹਾਡੇ ਦੋ ਦੋ ਕੰਮ ਕੰਮ ਪਤਾ ਨਹੀਂ ਕੀ ਕਰਿਆ ਕਰਿਆ ਨਾ ਕਰਿਆ।
ਉਹ ਤਾਂ ਮਾਸੀ ਖਾਣ ਸੂਰੀ ਜਦੋਂ ਸਾਡੇ ਕੋਲੇ ਜਾਂਦੀ ਹੁੰਦੀ ਆ ਬੱਠਲ ਭਰ ਭਰ ਕੇ, ਸਾਡਾ ਇੱਕ ਡੰਗ ਦਾ ਹੀ ਪੰਜ ਪੰਜ ਕਿਲੋ ਦੁੱਧ ਪੀਂਦੀ ਆ। ਹਾਏ ਰੱਬਾ, ਕੀ ਕਰੀਏ, ਇਹਨੂੰ ਜਾਣੋ ਹੀ ਹਟਾਉਣਾ ਕਿਸੇ ਕੰਮ ਨਾਲ ਅਸੀਂ।
ਵੇ ਮੇਰੀ ਗੱਲ ਸੁਣ, ਪਹਿਲਾਂ ਆਹ ਕੰਜਰ ਮੈਨੂੰ ਕੁੱਟ ਕੇ ਕੱਢਦਾ, ਤਾਂ ਹੀ ਤੇ ਜਾਂਦੀ ਹੁਣ ਮੈਂ ਨਾ ਹੁਣ ਤੁਹਾਡੇ ਪਿੰਡ ਨਾ ਮਿਲਣ ਆਉਂਗੀ।
ਮੈਨੂੰ ਕੋਈ ਤਰਕੀਬ ਲਾਉਣੀ
ਤੇ ਹੁਣ ਭਾਈ ਮੈਂ ਘੱਟ ਤੋਂ ਘੱਟ
ਹਾਏ ਨਾ ਹੀ ਆਈ ਮਾਸੀ, ਮੈਨੂੰ ਕੋਈ ਤਰਕੀਬ ਲਾਉਣੀ ਪਊਗੀ, ਮਾਸੀ ਸਾਡੇ ਪਿੰਡ ਨਾ ਆਵੇ, ਆਹ ਖਾਂਦੀ ਵਾਲਾ।
ਤੇ ਕੁਛ ਕਿਹਾ ਸੀਗਾ।
ਨਹੀਂ ਨਹੀਂ ਮਾਸੀ, ਮੈਂ ਤਾਂ ਕੁਛ ਨਹੀਂ ਕਿਹਾ।
ਵੇ ਮੇਰੀ ਗੱਲ ਸੁਣ, ਮੈਂ ਨਾ ਤੁਹਾਡੇ ਪਿੰਡ ਆਉਂਗੀ ਮਿਲਣ ਤੇ ਪੰਦਰਾਂ ਦਿਨ ਲਾ ਕੇ ਆਉਂਗੀ। ਪੰਦਰਾਂ ਦਿਨ ਤੁਹਾਡਾ ਅੱਧਾ ਅੱਧਾ ਘਰ ਨਾ ਖਾ ਗਈ, ਤੁਸੀਂ ਕੀ ਜਾਣੋ।
ਹੈਂ, ਪੰਦਰਾਂ ਦਿਨ ਲੱਗ ਆਏਗੀ?
ਪੰਦਰਾਂ ਦਿਨ ਲਾ ਕੇ ਆਊ ਮੈਂ।
ਇੰਨਾ ਟਾਈਮ ਨਹੀਂ ਰਹੀਦਾ ਹੁੰਦਾ ਮਾਸੀ ਰਿਸ਼ਤੇਦਾਰੀ ਚ, ਆਪਦੇ ਘਰ ਦੇ ਕੰਮ ਕਾਰ ਵੀ ਕਰੀਦੇ ਹੁੰਦੇ।
ਵੇ ਮੇਰੀ ਗੱਲ ਸੁਣ ਲਾ, ਆਹ ਤੇਰਾ ਮਾਸੜ ਮੈਨੂੰ ਤਾਂ ਨਾ ਕੁੱਟ ਕੇ ਧਰ ਗਿਆ ਹੱਡ ਤੇ, ਮੈਂ ਭਰਾਵਾ ਰੁੱਸ ਕੇ ਆਉਂਗੀ ਇਹਦੇ ਨਾਲ। ਤੇ ਸੁੱਖ ਨਾਲ ਨਾਲੇ ਤਾਂ ਮੈਂ ਪੈਸੇ ਬਚਾਉਣੀ, ਚੋਰੀਆਂ ਕਰ ਕਰ ਲਿਆਉਂਦੀ ਹਾਂ, ਤਾਂ ਕੰਜਰ।
ਹਾਏ ਰੱਬਾ, ਕੀ ਕਰੀਏ ਅਸੀਂ?
ਮੇਰੀ ਗੱਲ ਸੁਣ
ਜੇ ਹੁਣ ਆਹ ਚੋਰੀਆਂ ਕਰਦੀ ਫਿਰਦੀ ਰਹਿੰਦੀ ਆ ਮਾਸੀ, ਜੇ ਉਹ ਚੋਰ ਦੁਕਾਨਾਂ ਵੀ ਸਾਡੇ ਘਰ ਹੀ ਆ ਰਹੀ, ਫਿਰ ਕੀ ਕਰਾਂਗੇ ਅਸੀਂ?
ਵੇ ਤੂੰ ਮੈਨੂੰ ਕੁਛ ਕਹੀ ਜਾਂਦਾ?
ਨਹੀਂ ਨਹੀਂ ਮਾਸੀ, ਮੈਂ ਤੈਨੂੰ ਕੀ ਕਹਿਣਾ ਗਾ, ਮੈਂ ਤਾਂ ਉਹੀ ਬਸ ਬੈਠੀ ਸੀ।
ਵੇ ਹੁਣ ਤੂੰ ਹੋਰ ਸੁਣਾ ਤੇਰੀ ਬੀਬੀ ਦਾ ਹਾਲ।
ਬੀਬੀ ਵੀ ਠੀਕ ਆ, ਉਹ ਵੀ ਬਸ ਤੇਰੀਆਂ ਹੀ ਗੱਲਾਂ ਕਰਦੀ ਰਹਿੰਦੀ ਆ ਵੀ ਤੇਰੀ ਭਾਈ ਵੀ ਉਹ ਤਾਂ ਤੇਰੀ ਮਾਸੀ ਤਾਂ ਵੀ ਕੰਮ ਤੋਂ ਬਿਨਾਂ ਹੋਈ ਨਹੀਂ ਕਰਦੀ, ਬ੍ਰਾਂਡਡ ਚੀਜ਼ ਤੋਂ ਬਿਨਾਂ ਬ੍ਰਾਂਡਡ ਚੀਜ਼ ਹੀ ਨਹੀਂ ਪਾਉਂਦੀ।
ਹਾਂ ਦੇਖ ਲੈ, ਦੇਖ ਲੈ, ਹਾਂ ਪਾਉਂਦੀ ਨਹੀਂ ਬ੍ਰਾਂਡਡ ਤੋਂ ਬਿਨਾਂ, ਬ੍ਰਾਂਡਡ ਤੋਂ ਬਿਨਾਂ ਨਹੀਂ ਪਾਉਂਦੀ। ਤੇਰੀ ਮੰਮੀ ਨੂੰ ਵੀ ਪਤਾ ਇਹ ਚੀਜ਼ ਦਾ ਵੀ ਉਹ ਮੇਰੀ ਭੈਣ ਤਾਂ ਬ੍ਰਾਂਡਡ ਚੀਜ਼ ਪਾਉਂਦੀ ਹੈ। ਤੇ ਮੈਂ ਤਾਂ ਨਾ ਭਰਾਵਾ ਬਾਹਲੀਆਂ ਬ੍ਰਾਂਡਡ ਚੀਜ਼ ਪਾਉਂਦੀ ਹਾਂ, ਸਾਰੀਆਂ ਚੋਰੀ ਦੀਆਂ ਲਿਆਉਂਦੀ ਹਾਂ ਮੁੜ ਕੇ।
ਉਹ ਤਾਂ ਮਾਸੀ ਕਰਦੀ ਤਾਂ ਚੋਰਨ ਜਿਹੀ ਲੱਗਦੀ ਹੋਊਗੀ, ਤਾਂ ਚੋਰੀ ਹੀ ਕਰਦੀ ਇਹ। ਕੀ ਪਤਾ ਸਾਨੂੰ ਆ ਕੇ ਕਹਿ ਦਿੰਦੇ ਆ ਬ੍ਰਾਂਡਡ ਆ, ਹੁਣ ਸਾਨੂੰ ਕੀ ਪਤਾ।
ਨਹੀਂ ਮੈਂ ਵੀ ਆਉਣੋਂ ਹੀ ਹਟਾਉਣਾ, ਨਾਲੇ ਤਾਂ ਮੇਰਾ ਸਾਰਾ ਘਰ ਖਾਈ ਜਾਂਦੇ ਆ ਕੋਈ ਕੰਜਰ ਤੇ।
ਹੈ ਮਾਸੀ, ਆਉਣਾ ਤਾਂ ਤੂੰ ਸਾਨੂੰ?
ਨਹੀਂ ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਆਉਣੋਂ ਪਤਾ ਨਹੀਂ ਕਾਹਤੋਂ ਹਟ ਗਏ। ਲੈ ਵੀ ਦੱਸ, ਮੇਰੇ ਨਾਲ ਤੁਹਾਡਾ ਕਾਹਦਾ ਗੁੱਸਾ ਵੀਰ, ਤੁਸੀਂ ਆਇਆ ਕਰੋ।
ਹੁਣ ਆਏ ਤਾਂ ਬੈਠੇ ਅਸੀਂ, ਸਾਨੂੰ ਨਾ ਮੈਂ ਆ ਤਾਂ ਰਿਹਾ, ਮੈਨੂੰ ਹੁਣ ਤੂੰ ਮਾਸੀ ਖੋਆ ਕੱਢ ਕੇ ਖਵਾਈ।
ਵੇ ਖੋਆ, ਖੋਏ ਦਾ ਮੈਂ ਕਰੂੰਗੀ, ਦੁੱਧ ਦੀ ਘੁੱਟ ਤਾਂ ਘਰੇ ਨਹੀਂ। ਵੇ ਖੋਆ, ਖੋਏ ਦਾ ਤੈਨੂੰ ਕੀ ਤੋੜਾ ਵਾ?
ਹੂੰ।
ਹੂੰ ਸ਼ੁਕਰ
ਮੈਨੂੰ ਖੋਆ ਦਿੰਦੀ ਨੀ ਮਾਸੀ, ਤਾਂ ਮੈਨੂੰ ਪਤਾ ਪਹਿਲਾਂ ਵੀ ਨਹੀਂ ਦਿੱਤਾ ਸੀ।
ਨਾ ਨਾ, ਖੋਆ ਖੋਆ ਮੇਰੀ ਗੱਲ ਸੁਣ ਲੈ, ਖੋਆ ਆਪਾਂ ਕੱਢਾਂਗੇ। ਹਮ, ਤੂੰ ਕਿਹੜੇ ਦਿਨ ਜਾਣਾ ਗਾ? ਤੂੰ ਕਿਹੜੇ
ਮੈਂ ਤਾਂ ਹੁਣ ਮਹੀਨਾ ਇੱਥੇ ਹੀ ਰਹੂੰਗਾ।
ਮਹੀਨਾ?
ਹੈਂ? ਹਾਂ, ਮਹੀਨਾ ਰਹੂੰਗਾ।
ਬੇ ਮੇਰੀ ਗੱਲ ਸੁਣ, ਕਿਹੜੇ ਦਿਨ ਜਾਣਾ ਤੂੰ ਮੈਨੂੰ ਐਂ ਦੱਸ, ਮੈਂ ਤੈਨੂੰ ਖੋਆ ਫਿਰ ਮਹੀਨੇ ਨੂੰ ਜਾਣਾ ਗਾ। ਅੱਜ ਕਾਹ ਤਰੀਕ ਹੋ ਗਈ?
ਹਾਂ,
ਅੱਜ ਤਰੀਕ ਹੋ ਗਈ ਵੇ ਸੱਤ ਹੋ ਗਈ, ਅੱਠ ਹੋ ਗਈ ਹੋਊ।
ਅੱਜ ਹੋ ਗਈ ਛੇ ਸੱਤ ਹੋ ਗਈ ਹੋਊਗੀ ਅੱਜ।
ਮੈਂ ਆਪਾਂ ਨਾ ਭਾਈ ਮੁੜਦੀ ਨੌ ਤਰੀਕ ਨੂੰ ਖੋਆ ਕੱਢਾਂਗੇ
ਹੈਂ? ਉਦੋਂ ਤਾਂ ਮੈਂ ਜਾ ਵੜੂੰਗਾ ਮਾਸੀ, ਦੇਖ ਮੈਨੂੰ।
ਤੇ ਤੇਰੇ ਗਏ ਮਗਰੋਂ ਖੋਆ ਤੈਨੂੰ ਮੈਂ ਤਾਂ ਕਿਤੇ ਖੋਆ ਨਾ ਤੈਨੂੰ ਗੋਹਾ ਨਾ ਖਵਾ ਦਿਆਂ, ਮੈਂ ਤੈਨੂੰ ਖੋਆ ਖਵਾ ਕੇ ਤੋਰੂੰਗਾ। ਆਪਾਂ ਮੁੜਦੀ ਨੌ ਤਰੀਕ ਨੂੰ ਕੱਢਾਂਗੇ, ਨੌ ਤਰੀਕ ਨੂੰ।
ਕੋਈ ਨਾ, ਜਦੋਂ ਮਰਜ਼ੀ ਕੱਢੀ, ਮੈਂ ਭਾਵੇਂ ਦੋ ਮਹੀਨੇ ਰਹਿਣੇ ਪੈ ਜਾਣ, ਪਰ ਮੈਂ ਖੋਆ ਖਾ ਕੇ ਜਾਊਂਗਾ।
ਵੇ ਖੋਆ ਤਾਂ ਤੈਨੂੰ ਕੱਢ ਕੇ ਦੇਊਂਗੀ, ਖੋਆ ਨਾ ਕਿਤੇ ਗੋਹਾ ਖਵਾ ਦੂੰ ਤੈਨੂੰ। ਮੇਰੀ ਗੱਲ ਸੁਣ ਲਾ,
ਹੈਂ, ਕੀ ਗੋਹਾ?
ਉਹ ਤਾਂ ਮੈਂ ਤੈਨੂੰ ਖੋਆ ਦੀ ਸੀ, ਹੋਰ ਕੀ।
ਖਵਾਰੀ ਖਵਾਉਂਦੀ ਮਾਸੀ।
ਵੇ ਤੂੰ ਤਾਂ ਮੇਰੇ ਕੋਲ ਉਲਟ ਲਿਜਾਨਾ ਗੱਲਾਂ ਆ ਨਾ ਭਰਾ, ਮੈਨੂੰ ਝਾਡਾ ਨਾ ਤੁਸੀਂ ਕਰਿਆ ਕਰੋ। ਨਾਲੇ ਤੈਨੂੰ ਤੇਰੀ ਮਾਸੀ ਦਾ ਪਤਾ, ਬ੍ਰਾਂਡਡ ਚੀਜ਼ ਤੋਂ ਬਿਨਾਂ ਖਾਂਦੀ ਨਹੀਂ ਹੈਗੀ ਗੀ, ਪਰ ਤੁਸੀਂ ਤਾਂ ਉਲਟ ਚੀਜ਼ ਲਿਜਾਨਾ। ਨਾਲੇ ਤਾਂ ਮੈਂ ਤੈਨੂੰ ਬ੍ਰਾਂਡਡ ਖੋਆ ਆਖੀ ਜਾਂਦੀ ਹਾਂ। ਇਹ ਜਿਹੜਾ ਹੁਣ ਕੱਢਾਂਗੇ ਇਹ ਬ੍ਰਾਂਡਡ ਨਹੀਂ ਨਿਕਲਣਾ ਗਾ, ਜਦੋਂ ਮਹੀਨੇ ਨੂੰ ਕੱਢਾਂਗੇ, ਮਹੀਨੇ ਨੂੰ ਵਗ ਜਾਏਗਾ, ਉੱਜੜ ਜਾਏਗਾ, ਪਰ ਫਿਰ ਕੱਢਾਂਗੇ। ਮੇਰੀ ਗੱਲ ਸੁਣ ਲਾ, ਫੇਰ ਤੇਰਾ ਮਾਸੜ ਤਾਂ ਪੈਸਿਆਂ ਦੇ ਮੀਂਹ ਕਢਾ।
ਉਹ ਤਾਂ ਮਾਸੀ ਖੋਆ ਵੀ ਕਾਹਦੇ ਨਾਲ ਕੱਢੂਗੀ? ਪੰਜੀ ਪੰਜੀ ਨੂੰ ਤਾਂ ਆਹ ਮਰਦੀ ਫਿਰਦੀ ਹੈਗੀ, ਖੋਆ ਵੀ ਕਾਹਦੇ ਨਾਲ ਕੱਢੂਗੀ? ਮੈਨੂੰ ਲੱਗਦਾ ਮਾਸੀ ਦੁੱਧ ਦਾਦੀ ਨਾ ਚੋਰੀ ਕਰ ਲਿਆ ਵੇ ਕਿਤੇ, ਮੇਰਾ ਢਿੱਡ ਹੀ ਦੁਖਣ ਲੱਗ।
ਵੇ ਮੈਨੂੰ ਤੂੰ ਕੁਛ ਕਿਹਾ ਸੀ?
ਹੈ ਮਾਸੀ?
ਮੈਨੂੰ ਕਿਹਾ ਸੀਗਾ ਕੁਛ?
ਨਹੀਂ ਨਹੀਂ, ਮੈਂ ਤਾਂ ਇਹਨੂੰ ਨਹੀਂ ਕੁਛ ਵੀ ਕਿਹਾ ਗਾ।
ਤੇ ਮੈਂ ਐਂ ਕਹਿੰਦੀ ਸੀ, ਤੇਰੀ ਮੰਮੀ ਨੂੰ ਫੋਨ ਕਰ। ਤੇ ਤੁਹਾਡਾ ਦੁੱਧ ਹੈਗਾ? ਦੁੱਧ
ਨਾ ਮਾਸੀ,
ਦੁੱਧ ਹੈ ਅੰਬੇ ਪਿੱਛੇ ਜੇ ਤਾਂ ਮੈਂ ਸੂਈ ਸੀ ਤੁਹਾਡੀ।
ਉਹ ਤਾਂ ਅਸੀਂ ਮੈਂਸ ਵੇਚਤੀ, ਜੇ ਤੈਨੂੰ ਦੱਸਤਾ ਵੀ ਮੈਂਸ ਸੂਈ ਆ, ਤੂੰ ਤਾਂ ਸਾਰਾ ਦੁੱਧ ਲਿਆਏਂਗੀ ਇਸ।
ਬੇ ਵੇਚ ਕੋਈ ਨਹੀਂ, ਮੈਂ ਵੀ ਤੁਹਾਡੇ ਘਰੋਂ ਦੁੱਧ ਮੰਗਾ ਕੇ ਖੋਆ ਕੱਢ ਕੇ ਆਪ ਨਾ ਨਾ ਖਾਧਾ ਤੇ ਤੁਸੀਂ ਮੈਨੂੰ ਕੀ ਜਾਣੋਗੇ, ਆ ਜਾਂਦੇ ਇੱਥੇ ਮੂੰਹ ਚਾ।
ਹੈ ਮਾਸੀ?
ਵੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਖੋਆ ਕੱਢ ਲੈਂਦੇ ਨੇ ਤਾਂ ਬਾਅਦ ਜਾਂਦਾ ਖੋਆ, ਤੇ ਤੇਰੀ ਮੰਮੀ ਨੂੰ ਤੂੰ ਐਂ ਪੁੱਛ ਲੈਂਦਾ ਵੀ
ਤੇ ਜੇ ਮਾਸੀ ਅਸੀਂ ਤੈਨੂੰ ਹੀ ਦੁੱਧ ਦੇਣਾ ਹੋਵੇ, ਫਿਰ ਤਵੇਂ ਆਪਦੀ ਮੰਮੀ ਤੇਰੇ ਚੜਾ ਕੇ ਖਾ ਲਾ। ਹੂੰ।
ਸੋਥੋਂ ਬ੍ਰਾਂਡਡ ਬਣ ਜੂਗਾ।
ਹਾਂ, ਮੇਰੀ ਮੰਮੀ ਪੂਰਾ ਜਾਣਦੀ ਹੈ, ਸਾਰਾ ਕੁਛ ਜਾਣਦੀ ਹੈ ਮੇਰੀ ਮੰਮੀ।
ਹਾਂ, ਤੁਸੀਂ ਨੀ ਬ੍ਰਾਂਡਡ ਬਰੂੰਡਡ ਨਹੀਂ ਬਣਦਾ ਸੋਥੋਂ, ਗੱਲਾਂ ਮਾਰਦੇ ਹੋ ਨਾਲੇ ਵੱਡੀਆਂ ਵੱਡੀਆਂ।
ਮਾਸੀ, ਐਂ ਤਾਂ ਦੱਸ ਦੇ ਕੀ ਪਾਉਣੀ ਹੁੰਦੀ ਹੈ ਕੋਈ ਤੇ ਫਿਰ ਤੂੰ ਕੀ ਕੀ ਸਮਾਨ ਪਾਉਣੀ ਹੁੰਦੀ ਆ?
ਵੀ ਉਹ ਬਾਹਰਲੇ ਦੇਸੋਂ ਆਉਂਦਾ ਸਮਾਨ, ਇੱਧਰ ਤਾਂ ਉਹ ਸਮਾਨ ਨਹੀਂ ਮਿਲਦਾ ਹੁਣ ਮੇਰੇ ਕੋਲ।
ਊਂ ਤਾਂ ਮਾਸੀ ਕੱਚਾ ਆਟਾ ਪਾ ਕੇ ਖਵਾ ਦਿੰਦੀ ਹੈ ਸਾਨੂੰ, ਕਹਿ ਦਿੰਦੇ ਖੋਆ ਖਵਾ।
ਮੈਂ ਕੁਛ ਕਿਹਾ ਸੀਗਾ?
ਨਹੀਂ ਨਹੀਂ।
ਮੇਰੀ ਗੱਲ ਸੁਣ ਲਾ, ਮੈਂ ਤਾਂ ਕਿਤੇ ਤੁਹਾਨੂੰ ਮੈਦਾ ਪਾ ਕੇ ਨਾ ਖਵਾ ਦਿਆਂ। ਹੂੰ ਤੁਹਾਨੂੰ ਮੈਂ ਮੈਂ ਕੱਲਾ ਆਟਾ ਭੁੰਨ ਕੇ ਦੇ ਦੂੰਗੀ, ਉਹਨਾਂ ਦੁੱਧ ਦਾ ਖੋਆ ਮੈਂ ਆਪ ਰੱਖ ਲੂੰ।
ਹੈਂ?
ਮੇਰੀ ਗੱਲ ਸੁਣ ਲਾ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਚੱਲ ਉਹਦੇ ਚਿਰ ਲਾ ਕੇ ਵੱਧ ਮੈਂ ਤੁਹਾਨੂੰ ਨਿਰਾ ਖੋਆ ਹੀ ਦੇ ਦੂੰਗੀ। ਹੋਰ ਹੁਣ ਹੂੰ ਆਟਾ ਪਾ ਕੇ ਖਾਧਾ ਨਾ ਖਾਧਾ, ਪਤਾ ਨਿਰਾ ਖੋਆ ਹੀ ਖਵਾਉਂਗੀ ਤੁਹਾਨੂੰ।
ਫਿਰ ਬਈ ਮੈਂ ਤਾਂ ਤੂੰ ਆਪਦੇ ਕੋਲੋਂ ਹੀ ਕੱਢ ਕੇ ਦਈ, ਮੈਂ ਨਹੀਂ ਤੈਨੂੰ ਦਿੰਦੀ ਦੁੱਧ ਦੁੱਧ।
ਉਹ ਉਹ ਕੋਈ ਚੇਤਾ ਚੇਤਾ ਤੂੰ ਐਂ ਕਰੀ, ਮੇਰੀ ਗੱਲ ਸੁਣ, ਤੂੰ ਨਾ ਦਸ ਪੰਦਰਾਂ ਦਿਨ ਲਾ ਜਾ ਵਧਗਾ, ਨਹੀਂ ਤਾਂ ਤੜਕੇ ਸਦੇਹਾ ਉੱਠ ਕੇ ਮਾਰ ਦਿਆ ਕਰੀ ਵੀਰ ਬੌਕਰ ਤੇ ਸਦੇ ਦਾ ਆਹੀ ਹੁੰਦੇ ਸਾਡੇ ਪੰਜ ਸੱਤ ਬੱਠਲ ਗੋਹੇ ਕੂੜੇ ਦੇ।
ਇੰਨਾ ਕੰਮ ਤਾਂ ਮੈਂ ਮਾਸੀ ਘਰੇ ਆਪ ਦੇ ਘਰੇ ਨੀ ਕੀਤਾ ਬਈ, ਮੈਂ ਤਾਂ ਜਾ ਹੀ ਵੜਦਾ ਨਾ, ਮੈਂ ਤਾਂ ਤੇਰੇ ਕੋਲ ਤੋਂ ਐਵੇਂ ਚੰਗਾ।
ਵੇ ਮੇਰੀ ਗੱਲ ਸੁਣ ਲੈ, ਬ੍ਰੈਂਡਡ
ਤੂੰ ਤਾਂ ਮੇਰੀਆਂ ਰੋਟੀਆਂ ਖਾਧੀ, ਉਹ ਵੀ ਉਲਟੀ ਕਰਨ ਵਾਲੀ ਕਰਤੀ ਮੈਨੂੰ ਤੂੰ।
ਹੂੰ ਗੱਲ ਸੁਣ ਲੈ, ਬ੍ਰੈਂਡਡ ਖੋਆ ਕੱਢਾਂਗੇ, ਬ੍ਰੈਂਡਡ ਖੋਆ।
ਬਸ ਮਾਸੀ, ਮੈਂ ਤਾਂ ਜਾਣਾ, ਮੈਂ ਤਾਂ ਤੇਰੇ ਕੋਲ ਤੋਂ ਐਵੇਂ ਚੰਗਾ।
ਬੇ ਰਹਿ ਜਾ, ਬੇ ਤੂੰ ਰਹਿ ਜਾ, ਰਹਿ ਜਾ, ਰਹਿ ਜਾ, ਬੇ ਰਹਿ ਜਾ, ਰਹਿ ਜਾ,
ਨਹੀਂ ਨਹੀਂ, ਬਸ ਤੂੰ ਤਾਂ ਕੰਮ ਕਰਦੇ ਧੁੱਕੀ ਚੜ੍ਹਦੀ ਆ, ਮੈਂ ਨੀ ਰਹਿੰਦਾ।
ਨਾ ਰਹਿ ਜਾ। ਹੁਣ ਵੱਡਾ ਆਇਆ ਮਾਸੀ ਕੋਲੇ ਆਉਣ ਵਾਲਾ, ਪਤਾ ਨਹੀਂ ਦੋ ਦਿਨ ਇਹਨਾਂ ਦੇ ਗਈ ਸੀ, ਪਤਾ ਨਹੀਂ ਨਾ ਰੁੱਸ ਕੇ ਰੋਜ਼ ਸਿਖਾ ਕੇ ਇਹਦਾ ਪਿਓ ਭੇਜ ਦਿੰਦਾ, ਵਗ ਜਾ ਤੇਰੀ ਮਾਸੀ ਕੋਲੇ, ਵਗ ਜਾ ਤੇਰੀ। ਨਾ ਮਾਸੀ ਨੇ ਅੰਗੂਰਾਂ ਦਾ ਬਾਗ ਲਾਇਆ ਵੀ ਤੋੜ ਤੋੜ ਖਾਈ ਚੱਲਿਆ ਕਰੋ, ਜੇ ਖਾਣੇ ਦੇ ਨਾ ਹੋਣ ਤਾਂ।